ਇਸ ਵੇਲੇ ਅਸੀਂ ਉਹ Moga, Barnala, ਧਰਮਕੋਟ। ਬਹੁਤ ਸੋਹਣੀ ਆ ਪਨੀਰੀ, ਗੰਢਿਆਂ ਦੀ ਪਨੀਰੀ। ਹਾਂ, ਪੰਚ ਸਰਪੰਚ ਇੱਧਰ ਬਲਤੇਜ ਸਰਪੰਚ, ਉਧਰ ਰਮਨ ਭਾਜੀ ਸਰਪੰਚ। ਇਹ ਚਾਚਾ ਸਾਡਾ ਸੈਕਟਰੀ ਹੈ, ਸੈਕਟਰੀ। ਲਓ ਜੀ, welcome ਹੋ ਗਿਆ ਇੱਧਰ। ਹੁਣ ਦੇਖਦੇ ਹਾਂ ਇੱਥੇ ਕੀ ਕੀ ਬਣਦਾ। ਕਰੋ ਗੱਲਾਂ ਬਾਤਾਂ। ਲੁੱਕ ਤਾਂ ਸੋਹਣੀ ਯਾਰ tractor ਦੀ, ਹੈਨਾ?
ਸਤਿ ਸ਼੍ਰੀ ਅਕਾਲ ਜੀ।
ਵਾਹ।
ਇਹ ਵਿਧਾਇਕ ਹੈ।
ਹੈ?
ਵਿਧਾਇਕ ਹੈ।
ਦੂਸਰਾ ਉਹ ਕਿੱਥੇ ਹੈ ਗੋਲੂ?
ਘਰ ਹੈ।
ਅੱਛਾ, ਉਹ ਨਹੀਂ ਲੈ ਗਏ।
ਹਾਥੀ ਆ ਓਏ। ਲਓ ਜੀ, ਇਸ ਤਰ੍ਹਾਂ ਦੇਖੋ ਮੱਝਾਂ ਦੇ ਯੋਰ, ਮੱਝਾਂ ਹੀ ਮੱਝਾਂ। Dhanaula ਮੇਲਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਬਲੌਗ ਖਾਸ ਰਹਿਣ ਵਾਲਾ ਕਿਉਂਕਿ ਸਾਡੇ ਨਾਲ ਬੜੇ ਘੈਂਟ ਘੈਂਟ ਬੰਦੇ ਇਕੱਠੇ ਹੋਏ ਆ। ਇੱਧਰ ਸਰਪੰਚ ਬਲਤੇਜ ਸਿੰਘ ਜੀ ਤੇ ਮਾੜੀ ਜੀ ਇੱਧਰ ਝਾਤੀ ਮਾਰੋਗੇ ਤੇ ਰਮਨ ਜੀ, ਤੇ ਇੱਧਰ ਸਾਡਾ ਚਾਚਾ ਵੀ ਇੱਧਰ ਹੈਗਾ। ਚਾਚਾ ਮਾੜਾ ਮੂੰਹ ਮਾੜਾ ਪਿੱਛੇ ਨੂੰ, ਚਾਚਾ ਆਪਣੇ ਪਿੱਛੇ ਮੈਂ ਦੇਖੀ ਮਾੜਾ ਜਿਹਾ।
ਇਹ ਸਾਡੇ ਡਾਕਟਰ ਸਾਹਿਬ।
ਇਹ ਹੈ ਡਾਕਟਰ ਸਾਹਿਬ ਸਾਡੇ। ਤੇ ਜਾ ਰਹੇ ਆ ਧਨੌਲੇ ਮੇਲੇ, ਕਿਸਾਨ ਮੇਲੇ ਤੇ। ਸਵੇਰੇ 5 ਵਜੇ ਤੁਰੇ ਆ, 5 ਵਜੇ ਦੇ, ਤੇ ਇਸ ਵੇਲੇ ਅਸੀਂ ਪੁੱਜ ਗਏ ਆ ਮਲਸੀਆਂ ਤੋਂ ਅੱਗੇ ਤੇ on the way to Barnala.
ਅੱਛਾ, ਗੱਲ ਸੁਣੋ ਓਏ।
Moga ਮਾਲ ਵਿੱਚ ਐਂਟਰ ਕਰ ਗਏ ਆਪਾਂ। ਤੇ ਇਸ ਵੇਲੇ ਅਸੀਂ ਉਹ Moga, Barnala, ਧਰਮਕੋਟ।
ਧਰਮਕੋਟ।
ਲਓ ਜੀ, ਮੋਗੇ ਪੁੱਜ ਗਏ ਆ ਤੇ ਚਾਹ ਦੇ ਪਿਆਲੇ ਛਕੇ ਜਾ ਰਹੇ ਆ। ਇਹ ਜਿਹੜੀ ਮੇਨ ਰੋਡ ਤੇ ਪੈਂਦੀ ਆ ਇਹ ਦੁਕਾਨ ਚਾਹ ਦੀ। ਇੱਥੇ ਆਪਾਂ ਗੱਡੀ ਦੀ ਮਾਰੀ ਆ ਬ੍ਰੇਕ ਤੇ ਇੱਥੇ ਪੀਤੇ ਆ ਚਾਏ, ਗਰਮਾ ਗਰਮ ਚਾਏ, ਮਿੱਠਾ ਤੇਜ਼, ਦੁੱਧ ਦਾ ਪਰਹੇਜ਼। ਇਸ ਤੋਂ ਅੱਗੇ ਨਿਕਲਾਂਗੇ ਫਿਰ ਆਪਾਂ ਧਨੌਲੇ ਨੂੰ। ਸੁਰਜੀਤ ਫਾਰਮ, ਪਨੀਰੀ, ਗੰਢਿਆਂ ਦੀ ਪਨੀਰੀ। ਪਿਛਲੇ ਪਾਸੇ ਸੁਰਜੀਤ ਫਾਰਮ। ਇਹ ਕਹਿੰਦੇ ਆ ਜੀ ਗੜ੍ਹ ਮੰਨਿਆ ਜਾਂਦਾ ਇਹਦੇ ਸਬਜ਼ੀਆਂ ਦਾ। ਤੁਹਾਨੂੰ ਦਿਖਾਉਂਦੇ ਇਧਰਲੇ ਪਾਸੇ ਗੰਢੇ ਦੀ ਪਨੀਰੀਆਂ। ਵਾਹ, ਉਹ ਮੇਲੇ ਨੂੰ ਜਾਣ ਲੱਗੇ। ਵਾਹ, ਬਹੁਤ ਸੋਹਣੀ ਆ ਪਨੀਰੀ, ਗੰਢਿਆਂ ਦੀ ਪਨੀਰੀ। ਸੁਰਜੀਤ ਫਾਰਮ, ਸਪ੍ਰਿੰਕਲ ਲੱਗਾ ਹੋਇਆ ਸਾਰੇ ਪਾਸੇ। ਬਹੁਤ ਘੈਂਟ ਚੀਜ਼।
ਸਪ੍ਰਿੰਕਲ ਆਇਆ ਜੀ ਕਿੱਦਾਂ? ਇਹ ਅੰਡਰਗਰਾਉਂਡ ਹੈ ਨਾ ਸਾਰਾ ਕੀਤਾ?
ਹੋਰ ਏਦਾਂ ਬਹਿ ਕੇ, ਏਦਾਂ ਬਹਿ ਕੇ ਆਵੇ, ਏਦਾਂ ਵੱਢਣਾ ਹੁੰਦੇ ਘਾਹ।
ਹਾਂ।
ਇਹ ਤਾਂ ਹੀ ਛੋਟੇ ਹੁੰਦੇ ਲਾਏ ਹੋਏ, ਏਦਾਂ ਇੱਧਰ ਹੱਥ ਲੱਗ ਜਾਣਾ, ਉਧਰੋਂ ਬਹਿ ਕੇ ਇੱਧਰ ਨੂੰ ਕਰ ਦੇਣਾ।
ਹਾਂ।
ਲੇਬਰ ਕਰ
ਬਤਾਊਂ ਬਤਾਊਂ ਸਾਰੇ।
ਸਾਰੀਆਂ।
ਓਏ ਉਹ ਚੀਜ਼ ਵਧੀਆ ਯਾਰ ਆਹ ਹੈ। ਸਫਲ ਕਿਸਾਨ ਬਣਨਾ ਤੂੰ ਵੱਡਾ ਹੋ ਕੇ। ਵੱਡਾ ਹੀ ਬਣਨਾ। ਵਾਹ। ਮੈਂ ਕਿਹਾ ਵੱਡੇ ਹੋ ਕੇ ਸਫਲ ਕਿਸਾਨ ਬਣਾਂਗੇ ਆਪਾਂ ਵੱਡੇ ਹੋ ਕੇ। ਆਹ ਦੇਖੋ ਪਨੀਰੀ,
ਆਹ ਗੰਢਿਆਂ ਦੀ ਲੱਗੀ।
10 ਕੁ ਬੂਟੇ ਲਵਾਂਗੇ ਇਹ ਇੱਕ ਗੁੱਛੀ।
ਕਿਆ ਪਨੀਰੀ ਹੈ ਇਹ। ਆਹੋ, ਪੁੱਛੀ ਕਿੱਦਾਂ ਕਹਿੰਦਾ।
ਹੁਣ ਆਪੇ ਕਮਨ ਕਰ ਲੈਣਾ।
ਲੈਨੇ ਬੂਟੇ ਦੇ ਹਿਸਾਬ ਨਾਲ।
ਆਹ ਇੰਨੇ ਵਧੀਆ ਯਾਰ, ਬਹੁਤ ਵਧੀਆ ਪਨੀਰੀ ਹੈ ਨਾ।
ਲੈਨੇ ਬੂਟੇ।
ਦਾਦਾ ਦਾ ਯਾਰ ਬਹੁਤ ਵਧੀਆ ਮਿਰਚ ਹਾਈਬ੍ਰਿਡ
ਮਿਰਚ ਹਾਈਬ੍ਰਿਡ ਕੀ ਹੈ, ਯੂਨਾਈਟਿਡ।
ਯੂਨਿਟ।
ਹੈਲੋ।
ਬਹੁਤ ਘੈਂਟ ਪਨੀਰੀ ਹੈ ਬਈ।
ਮੰਮੀ,
ਥੱਲੇ ਪਾਸੇ
ਮੈਂ ਕਿਹਾ ਪੁੱਛੀ ਮਿਰਚਾਂ ਦੇ ਲਿਆਵਾਂ ਬੂਟੇ।
ਮਿਰਚ ਹਾਈਬ੍ਰਿਡ।
ਬੰਦੇ ਆ ਗਏ ਮੈਦਾਨ ਦੇ ਵਿੱਚ।
ਬੰਦੇ ਭੈਣ ਚੋ ਹੈਗੇ ਹੀ ਬਣਾਉਣ ਵਾਲੇ ਆ ਇਹ। ਨਹੀਂ ਇਹਨਾਂ।
ਵਧੀਆ ਚੀਜ਼ ਹੈ ਯਾਰ, ਬੰਦੇ ਦੀ ਸੇਵਾ ਵਾ। ਅੱਛਾ ਵੀਰਾ ਜੀ, ਇਹਨੂੰ ਸਪਰੇਅ ਵੀ ਕਰਦੇ ਆ ਨਦੀਨ ਦੀ?
ਕਹਦੇ ਜੀ। ਦਵਾਈ ਲੈ ਜੋ ਜੀ, ਪਾ ਦੀ।
ਨਦੀਨ ਦੀ ਸਪਰੇਅ।
ਉਹ ਮੂੰਗੀ ਵਾਲਾ ਨਹੀਂ ਹੁੰਦਾ ਜੀ?
ਹਾਂ।
ਉਹ ਜਦੋਂ ਲਾਉਣਾ ਬੈਡ ਪਰ ਲਾਉਣਾ ਜੀ।
ਹਾਂ ਹਾਂ।
ਹਾਂ।
ਬੈਡ ਪਰ ਤੇ ਕੰਮ ਨਹੀਂ, ਕਿਆਰੀ ਵਾਲਾ ਰਹਤਾ ਤਾਂ ਉੱਤੇ ਪਾਣੀ ਭਰ ਕੇ ਤੇ ਦਵਾਈ ਪਾ ਦੂ ਮੂੰਗੀ ਵਾਲਾ, ਮੁੜ ਕੇ ਗੋਲ ਦਵਾਈ ਆਂਦਾ ਜੀ।
ਮੂੰਗੀ ਵਾਲੀ, ਮਾਹਾਂ ਵਾਲੀ।
ਹਾਂ ਜੀ, ਹਾਂ ਜੀ।
ਕਿੱਦਾਂ ਪਾਉਂਦੇ ਉਹ? ਘੋਲ ਕੇ ਭਰ ਦੇਣਾ ਵਿੱਚ?
और ढोली के हिसाब जितना ਪੈਂਦਾ ਓਨਾ ਪਾਣੀ ਪਾ ਲਿਓ, ਅੱਧਾ ਭਰ ਕੇ
ਹੂੰ
ਭਰ ਲੈਂਦਾ ਵੀ ਕੋਈ।
ਹੂੰ
ਲੀਟਰ में जे ढोली में कितना दवाई ਪੈਂਦਾ, वही हिसाब से।
ਹੂੰ। ਸ਼ਿਮਲਾ ਮਿਰਚ, ਦੂਜੀ ਮਿਰਚ ਤੇ ਗੰਢਿਆਂ ਦੀ ਪਨੀਰੀ ਲੈ ਲਈ ਆਪਾਂ।
ਕਿਹੜੇ ਇਹ ਭਾਈ 20 ਬੂਟੇ ਪਾ ਦੋ।
ਮਿਰਚ ਯੂਨਾਈਟਿਡ ਸਾਹਿਬਾ ਮਿਰਚ।
ਤੈਨੂੰ 10 ਚਾਹੀਦੇ ਆ? ਮੰਮੀ ਕਿੰਨੇ? ਪੰਜ ਮੇਰੇ ਪਾਣਾ। 5 5 4 20 ਹੋ ਗਿਆ,
ਬਾਅਦ ਪੰਜ ਬਹੁਤ ਆ, ਬਸ ਪੰਜ ਪੰਜ ਕਰਨੇ ਆ।
ਕਿੰਨੇ ਹੋ ਗਏ?
20 ਹੋ ਗਏ।
ਹੋਰ ਪੱਟ ਦੇ 10।
ਕਿਉਂ ਵੰਡਣੇ ਹੀ ਪਏ? ਮੈਂਬਰ 75, ਮੈਂਬਰ 75।
ਇਹ 2 ਰੁਪਈਏ ਆ। ਪੰਜ ਹੋਰ ਪੱਟ ਦੇ, ਮੇਰੇ 10 ਕਰ ਦੇ।
ਚਲੋ ਕੋਈ ਨੀ।
ਇਹ ਯਾਰ ਜੇ ਚੱਲਣੇ ਨਹੀਂ ਜਿੱਦਾਂ ਅਸੀਂ ਕਰਦੇ ਆ।
ਨਾਲ ਚਲੇ ਮੁੜ ਤੇ ਜਾਣਾ ਆਪਾਂ।
ਕੀ ਹੋ ਗਿਆ ਜੀ? ਠੀਕ ਆ।
ਠੀਕ ਆ।
ਤੁਸੀਂ ਜੀ?
ਮੈਨੂੰ ਵੀ ਦੇ ਦੇ 20-25 ਬੂਟੇ।
ਸਬਜ਼ੀ ਮੰਡੀ ਖੋਲ ਦੇਣੀ ਆਪਾਂ।
20 ਕੁ ਦੇ ਦੇ, ਬਹੁਤ ਆ।
ਲੈ ਵੀ ਇੱਕ ਤਾਂ ਅਸੀਂ ਸਰਪੰਚ, ਦੂਜਾ ਢਾਬਾ ਸਰਪੰਚ ਹੈਂ। ਸਰਪੰਚ ਹੁਣੀ ਸਰਪੰਚਾਂ ਦੇ ਢਾਬੇ ਤੇ ਖਾਣਗੇ। ਓਹੋ ਵਾਹਿਗੁਰੂ ਜੀ ਸਤਨਾਮ। ਅੱਛਾ। ਸਰਪੰਚਾਂ ਦੇ ਢਾਬੇ ਦੇ ਸਰਪੰਚ ਹੁਣੀ, ਪੰਚ ਸਰਪੰਚ। ਵਾਹਿਗੁਰੂ ਵਾਹਿਗੁਰੂ। ਸੋ ਇੱਥੇ ਲੰਗਰ ਛਕੇ ਜਾਣਗੇ। ਵਧੀਆ ਜੀ ਬਣਾਈ ਯਾਰ ਬੰਦੇ ਨੇ, ਹੈ ਬਹੁਤ ਘੈਂਟ ਜੀ ਬਣਾਈ ਹੈ। Moga ਰੋਡ। ਹਾਂ, ਪੰਚ ਸਰਪੰਚ, ਉਧਰ ਬਲਤੇਜ ਸਰਪੰਚ, ਉਧਰ ਰਮਨ ਭਾਜੀ ਸਰਪੰਚ।
ਹੈਗੀ ਕਿੱਦਾਂ?
ਹੋਰ
ਇਹ ਚਾਚਾ ਸਾਡਾ ਸੈਕਟਰੀ ਹੈ, ਸੈਕਟਰੀ
ਉਹ ਭਰਾ, ਮੈਂ ਸੈਕਟਰੀ ਨਹੀਂ, ਚਾਚਾ ਸੈਕਟਰੀ ਆ।
ਚਾਚਾ ਸੈਕਟਰੀ ਹੈ।
ਸਲਾਹਕਾਰ।
ਹਾਂ, ਸਲਾਹਕਾਰ, ਮੀਡੀਆ ਐਡਵਾਈਜ਼ਰ ਹੈ, ਮੀਡੀਆ ਐਡਵਾਈਜ਼ਰ।
ਕੋਈ ਪਿੰਡ 'ਚ ਕੰਮ ਘੱਟ ਖਰਚੇ ਤੇ
ਪੰਚਾਇਤ ਦਾ ਰੈਵਨਿਊ ਕਿੱਥੋਂ ਆ ਸਕਦਾ ਆ?
ਬਚ ਸਕਦੇ ਹਨ।
ਹਾਂ,
ਪਹਿਲਾਂ ਲੱਕੀ ਵਾਂਗੂ ਕਹਿੰਦਾ ਯਾਰ ਪਤਾ ਨਹੀਂ ਕਹਿੰਦਾ ਕੀ ਲੈਣਾ, ਕਹਿੰਦਾ ਜਾਣੇ ਚਾਹੀਦੇ ਦਿੱਤੀ ਮੈਂ ਕਿਉਂ ਬਈ।
ਲੈ ਵੀ ਇੱਥੇ ਰੱਖ ਕਰ ਗੱਲ ਜਰਾ ਮਿੱਤਰ ਪਿਆਰਿਆ।
ਨਹੀਂ, ਬਿਲਕੁਲ ਸਿਆਣੀ ਆ।
ਤੇ ਪੁਰ ਖਾਣ ਖੂਣ ਨੂੰ ਦੇਈ ਜਾਈਂ, ਫਿਰ ਕੱਢ ਜੂਗੀ ਘੱਟ ਤੇ ਸਾਲਿਆ।
ਮੂਲੀ ਸਵੇਰੇ ਸਵੇਰੇ ਮੂਲੀ।
ਖਾਣ ਨੂੰ ਸਾਲਿਆ 14 ਗ੍ਰਾਮ ਖੂਨ ਕਰਤਾ ਉਹਦਾ ਮੈਂ।
ਤੂੰ ਭੈਣ ਦੀ ਆ।
ਖੁੱਲਾ ਖਾ ਮੈਂ ਕਿਹਾ।
ਤੇ ਉਹ ਫੇਰ ਕੱਢ ਜਾਣੇ ਆ, ਫੇਰ ਕੱਢ ਜਾਣੇ ਆ।
ਕੱਲ ਪਰਸੋਂ ਕਹਿੰਦੀ ਇਹ, ਕਹਿੰਦੀ 13.5 ਹੋ ਗਿਆ।
ਲਓ ਲਓ ਯਾਰ,
ਤੂੰ ਡੋਜ਼ ਆਪਣੀ ਲਾਈ ਜਾਈਂ ਨਾਲ।
ਮੈਂ ਕਿਹਾ ਲੈ।
ਧਨੌਲਾ ਪਸ਼ੂ ਮੰਡੀ 'ਚ ਸਾਡਾ ਆਗਮਨ ਹੋ ਚੁੱਕਿਆ। ਇੱਕ ਵਾਹਿਗੁਰੂ ਦੇ ਹੋਣੇ ਇਹ। ਵਾਹਿਗੁਰੂ ਵਾਹਿਗੁਰੂ। ਲਓ ਜੀ, welcome ਹੋ ਗਿਆ ਇੱਧਰ। ਹੁਣ ਦੇਖਦੇ ਹਾਂ ਇੱਥੇ ਕੀ ਕੀ ਬਣਦਾ।
ਲਓ ਜੀ।
ਕਰੋ ਗੱਲਾਂ ਬਾਤਾਂ। ਇਹ ਕਿਹੜੀ ਹੈ ਨਵੀਂ 700 ਕੰਬਾਈਨ। ਲਓ ਜੀ ਰੌਣਕਾਂ
ਇਹ ਭੈਣ ਨੇ
ਦੇਖੋ ਜੀ, ਧਨੌਲੇ ਮੇਲੇ ਦੀਆਂ ਰੌਣਕਾਂ।
ਲੈ ਬਈ, ਐਗਰੀ ਜ਼ੋਨ ਆਈ ਆਪਣੇ ਫਾਰਮ ਬਈ।
ਲੈ ਵੀ ਅੱਗੇ ਜਿਹੜੀ ਵੀ ਹੈਗੀ ਆ ਵੀ।
ਹੋਰ
ਲੈ ਵੇ, ਅੱਜ ਕਰੋ ਇੱਥੇ ਗੱਲ ਇਹਨਾਂ।
ਆਹੋ, ਵਾਹ, ਆ ਗਈ ਆ ਵੀ। ਅੱਛਾ, ਉਹਦਾ ਗੰਨੇ ਵਾਲਾ।
ਰੋਟਾਵੇਟਰ ਗੰਨੇ ਵਾਲਾ।
ਅੱਛਾ, ਵਾਹ।
ਰੋਸ਼ ਟੇਢਾ ਕਰ, ਉਧਰ ਇੱਧਰ ਨੂੰ ਘੱਟ ਆ, ਉਧਰ ਨੂੰ ਜ਼ਿਆਦਾ।
ਹਾਂ, ਲੈ ਵੀ ਕਰਤਾਰ tractor, ਲੁੱਕ ਤਾਂ ਸੋਹਣੀ ਯਾਰ tractor ਦੀ, ਹੈਨਾ?
ਸਤਿ ਸ਼੍ਰੀ ਅਕਾਲ ਜੀ।
ਵਾਹ, 4x4 tractor ਤਾਂ ਵਧੀਆ ਬਣਾਇਆ ਯਾਰ ਕਰਤਾਰ।
ਕਿੰਨੇ ਕਹੋਗੇ ਜੀ ਹੁਣ?
ਹੁੱਡੀ ਮੈਂ ਕਿਹਾ ਨਾਲ ਦੀ ਨਾਲ ਲਾਤੀ ਹੈ ਇਸ ਵਾਰਾਂ ਨੇ। ਵਾਹ, ਕਰਤਾਰ ਕੰਬਾਈਨ, MRF tyre. ਲਓ ਜੀ, ਕਰੋ ਚੈੱਕ।
ਜਾਣਕਾਰੀ ਦੇ ਆਮ tractor ਨਾਲੋਂ ਭਾਅ ਹੋਣਾ।
ਚਾਰ ਸਿਲੰਡਰ ਕਿਰਲੋਸਕਰ ਇੰਜਨ ਹੈ ਜੀ ਇਹ।
ਕ੍ਰੋਸ ਕੱਚਾ ਭਾਜੀ?
ਹਾਂਜੀ, ਬਿਲਕੁਲ।
ਠੀਕ ਹੈ ਜੀ।
4R 1040 ਜਿਹੜਾ JCB ਦਾ ਇੰਜਨ ਆਉਂਦਾ ਸੀ, ਉਹ ਇੰਜਨ ਹੈ ਜੀ। 2012 ਤੱਕ JCB ਚ ਆਇਆ। HMT 7511 ਜਿਵੇਂ ਯੂਜ਼ ਆਇਆ।
ਠੀਕ ਹੈ ਜੀ।
ਕੋਈ ਟਰਬੋ ਨਹੀਂ, ਕੋਈ EGR ਨਹੀਂ, ਕੋਈ ਸੈਂਸਰ ਨਹੀਂ, ਬਿਲਕੁਲ ਸਿੰਪਲ ਇੰਜਨ।
ਠੀਕ। ਕਿੰਨੀ ਹਾਰਸ ਪਾਵਰ ਦਾ ਭਾਜੀ ਇਹ tractor?
60 HP।
ਤੇ ਕੀ ਐਵਰੇਜ ਦਿੰਦਾ ਲਗਭਗ?
ਭਾਈ ਪੀਟੀਓ ਕਿੰਨੀ ਹੈ ਜੀ?
52 ਪਲੱਸ ਹੈ ਜੀ PTO। Copper 100% copper ਆ ਬੇਟਾ ਰੇਡੀਏਟਰ। ਹਾਂਜੀ, ਅੱਜ ਕੱਲ੍ਹ ਸਭ ਕੰਪਨੀਆਂ ਅਲਮੂਨੀਅਮ ਲਾ ਰਹੀਆਂ, ਆਪਣਾ ਕਾਪਰ।
ਰੁਕ ਜਾ।
ਤੇ ਕਿੰਨੀ 60 ਹਾਰਸ ਪਾਵਰ ਤੇ ਕੀ ਕੀਮਤ ਆ ਭਾਜੀ ਇਹਦੀ ਫਿਰ?
11,85,000 ਰੁਪਏ ਜੀ। ਪੂਰੀ ਅਸੈਸਰੀ ਲਾ ਕੇ ਜਿਵੇਂ ਕਰਾਂਗੇ।
ਅੱਛਾ, ਇਹ ਆ ਕੰਮ ਵਧੀਆ ਕੀਤਾ ਨਾ ਆਹ ਚੀਜ਼ ਦਾ, ਇੱਧਰ ਵੀ ਤੇ ਉਧਰ ਵੀ।
ਵਧੀਆ tractor ਦਾ।
ਵਧੀਆ ਲੱਗਦੀ ਵੇ।
ਬੈਕ ਹਰੇਕ ਗੇਅਰ ਚ ਆ ਰਹੀ।
ਅੱਛਾ, ਬੈਗ ਫੇਰ, ਅੱਛਾ।
ਇਧਰੋਂ ਬੈਕ ਪਾ ਦੋ,
ਪਹਿਲਾ ਦੂਜੇ ਥਾਂ ਚੱਲੂਗਾ।
ਬੈਕ ਪਾ ਦੋ, ਬੈਕ ਪਾ ਦੋ ਜਿੱਧਰ ਨੂੰ ਮਰਜ਼ੀ, ਜਿਹੜੇ ਮਰਜ਼ੀ ਗੇਅਰ ਚ ਇੱਧਰ।
ਅੱਛਾ, ਉਹ ਮੈਸੀਮਾਂ ਕਰਤੀਆਂ, ਉਹ ਬ੍ਰੇਕਾਂ ਬਰੂਕਾਂ ਤਾਂ ਚੱਕਤੀਆਂ, ਮਰੂਤੀ ਬਣਾਤੀ ਹੈ।
ਸਟਾਰਟ ਬਾਈ।
ਚਾਬੀ ਇਹਦੀ ਅੱਗੇ ਲੱਗੀ ਚਾਬੀ।
ਤੇ ਤੂੰ ਮੇਲੇ 'ਚ ਵੜਿਆ।
ਆਹੋ, ਇਹ ਤਾਂ ਮੈਂ ਠੀਕ ਆ ਸਟਾਰਟਿੰਗ ਯਾਰ। ਵਾਹ, ਘੈਂਟ ਲੁੱਕ ਆ, ਵਧੀਆ ਨਾ। ਜਿੰਦਰਾ, ਭਗਵਾਨ ਵਰਕਸ, ਰੋਟਾਵੇਟਰ।
38000 ਦਾ ਵੀਰੇ। 30,000 ਦਾ ਇਹ ਘੁੰਮਦਾ ਜੀ, ਘੁਮਾ ਕੇ ਲਾਉਣਾ ਬੱਟ ਦੇ ਨਾਲ, ਮਿੱਟੀ ਵਗੈਰਾ ਲਾਉਣੀ ਹੈ, ਉਹਦੇ ਨਾਲ ਵੀ ਲੱਗ ਜਾਂਦੀ ਹੈ ਜੀ।
ਲਾ ਦੂਗਾ।
ਹਾਂਜੀ, ਤੇ ਆਹ ਪਿੱਛੇ ਆਪਸ਼ਨ ਪਾਈ ਵੀ ਹੈ ਵੀ ਉਹ ਝਰੀ ਨਹੀਂ ਪਾਉਂਦਾ ਨਾਲ, ਬੱਟ ਦੇ ਨਾਲ ਪ੍ਰੋਪਰ ਉਨੀ ਮਿੱਟੀ ਲਾਉਂਦਾ ਜਾਂਦਾ।
ਇਲੈਕਟ੍ਰੋਨਿਕ ਗੈਜਟਸ, ਵਾਹ। ਟ੍ਰਿਮਿੰਗ ਮਸ਼ੀਨ, ਟ੍ਰਿਮਿੰਗ ਮਸ਼ੀਨ।
ਆ ਸੋਲਰ ਵਾਲੀ ਆ।
ਹੂੰ।
ਕਿੰਨੀ ਕੁ ਲਾਈਟ ਹੁੰਦੀ ਹੈ?
ਸੋਲਰ ਵਾਲੀ। ਮੇਲਾ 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 ਬੇਲੀਆਂ ਦਾ ਯਾਰ, ਬੇਲੀਆਂ ਦਾ ਲੱਭੀ ਪੱਠਿਆਂ ਦਾ। ਇਹ ਉਹ ਪੱਠਿਆਂ ਵਾਲਾ ਨਾ, ਪੱਠਿਆਂ ਵਾਲਾ ਇਹ।
ਹਾਂ, ਚੋਪਰ।
ਹਾਂ, ਉਹ ਘੱਡਾ ਬਣਾਇਆ ਸ਼ਿਕੰਜਾ ਜਾਣਾ। ਲਓ ਵੀ ਮੇਲਾ ਅੱਜ ਧਨੌਲਾ ਮੇਲਾ। ਆਹ ਕੀ ਚੀਜ਼ ਆ? ਆਹ ਕੀ ਚੀਜ਼ ਆ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ।
ਲਓ ਜੀ, ਮੋਟਰ ਆ ਗਈਆਂ ਸਿੰਘ ਸੋਲਰ। ਅੱਛਾ, ਇਹ ਸੋਲਰ ਮੋਟਰ ਹੈ।
ਪਲੇਟਾਂ ਕਿਹੜੀਆਂ ਲਾਨੇ? ਦੋਨੇ ਪਾਸੇ ਕੰਮ ਕਰਨਾ।
ਕਿਹੜੀ ਕੰਪਨੀ ਆ? ਕਿਹੜਾ?
ਗੋਲਡੀ।
ਕਿੰਨੇ ਤੋਂ ਮੋਟਰ ਚਾਲੂ ਹੁੰਦੀ? 7.5 ਦੀ ਬਾਜੀ। ਕਿੰਨੇ ਦੀ ਮੋਟਰ?
ਜੀ ਟੈਂਟ ਬੜੇ ਖੂਬਸੂਰਤ ਲਾਏ ਨੇ। ਉਹ ਕਿੱਥੋਂ ਮੇਰੇ ਖਿਆਲ ਨਾਲ 3-4 ਕਿਲੇ ਟੈਂਟ ਲੱਗਾ ਹੋਇਆ ਪੂਰਾ, ਬਹੁਤ ਘੈਂਟ ਤਰੀਕੇ ਦੇ ਨਾਲ। ਇੱਥੇ ਜਿਹੜਾ ਆ ਉਹ ਧਨੌਲਾ ਪਸ਼ੂ ਮੇਲਾ। ਸੋ ਰੌਣਕਾਂ ਦੇਖਦੇ ਪਏ ਤੁਸੀਂ ਪਸ਼ੂ ਮੇਲੇ ਦੀਆਂ।
ਮੈਂ ਕਹਿੰਦਾ
ਹੈਂ,
ਉਹ ਕੀ ਫੋਨ ਕਰਨ ਦਿਆ।
ਲੈ ਵੀ ਇੱਧਰਲੇ ਪਾਸੇ ਪਕੌੜਿਆਂ ਦਾ ਲੰਗਰ। ਲੈ ਬਈ, ਇੱਧਰ ਤੇ ਕਿਆ ਹੀ ਬਾਤਾਂ ਨੇ। ਅਚਾਰ,
ਹਾਂ, ਉਹ ਕਿੱਦਾਂ ਕੱਚਾ ਰੱਖਿਆ ਇਹਨਾਂ ਨੇ।
ਉਹ ਭੈਣ ਲੱਗ ਜਿਵੇਂ ਹੁਣੀ ਪਾ ਕੇ ਲਿਆਏ ਨੇ ਯਾਰ।
ਹੁਣ
ਅੰਬ ਦਾ ਅਚਾਰ, ਆਂਵਲੇ।
ਹਾਂ, ਆਮਲੇ ਮੁਰੱਬਾ, ਇਹ ਡੇਲਿਆਂ ਦਾ ਅਚਾਰ।
ਆ ਕੀ ਹੈ? ਜਿੰਨੇ ਚ ਹਾਂ
ਸੁਹਾਂ ਜਾਣੇ ਦੇ ਆ ਕੇ ਬਸ ਅੜ ਜਾਂਦੀ।
ਨਿੰਬੂ, ਇਮਲੀ ਦਾ ਅਚਾਰ, ਇਮਲੀ ਦਾ ਅਚਾਰ
ਕਿੱਥੇ ਵਾਲੀ ਆ?
ਉਹ ਪਿਆ। ਉਹ ਕੀ ਹੈ? ਇਮਲੀ ਕੀ ਹੈ?
ਤੁੱਕੇ ਤੁੱਕੇ, ਉਹ ਕਿੱਕਰ ਦੇ ਤੁੱਕੇ।
ਆਹ ਕੀ ਕਰ ਚੁੱਕੇ।
ਇਹ ਠੰਡੇ ਹੁੰਦੇ ਇਹ ਬਹੁਤ। ਲਿਆ ਦੇ ਰੌਣਕਾਂ ਮੜੇ ਜੀ।
ਆਹ ਦੇਖਿਆ ਵੀ ਸਾਡੇ ਏਰੀਏ 'ਚ ਹੁੰਦੇ।
ਹਾਂ, ਮੈਂ ਵੀ ਪਹਿਲੀ ਵਾਰ ਦੇਖਿਆ ਕਿੱਕਰਾਂ ਦਾ ਇਹ।
ਚਲੋ ਅੱਗੇ। ਇਹ ਤੁਹਾਡੇ ਪਛਾਣ ਵਾਲੀਆਂ ਚੀਜ਼ਾਂ ਨਹੀਂ।
ਤੁਹਾਡਾ ਹਾਜ਼ਮਾ ਇਹ ਮੈਦਾ ਤੁਹਾਡਾ ਚੱਲ ਨਹੀਂ ਸਕਦਾ। ਆ ਜਾਓ ਅੱਗੇ, ਆਓ ਅੱਗੇ ਚਲੋ।
ਆਪਾਂ ਬੇਜ਼ਬਾਨ ਨਹੀਂ ਹੋਏ ਇੰਨੇ।
ਘੁਲਾੜ ਦਾ ਗੁੜ, ਸ਼ਹਿਦ, ਰੰਧਾਵਾ, ਟੀ ਮਿਲਕ ਮਸਾਲਾ।
ਹਾਂਜੀ, ਆ ਸਬਜ਼ੀ ਵਾਲਾ ਤੇ ਚਿਕਨ ਵਾਲਾ ਜੀ।
ਓਏ ਤੇਰੇ ਕੰਮ ਦਾ ਓਏ।
ਚਿਕਨ ਜੀ ਪਾ ਸਕਦੇ। ਚਾਰ ਆਈ ਆ, ਬੱਕਰੇ ਦਾ, ਮੁਰਗੇ ਦਾ।
ਓਏ ਹੋਏ ਹੋਏ।
ਅੱਛਾ।
ਇਹ ਤਾਂ ਆਪਣੇ ਕੰਮ ਦਾ ਹੈ ਨਹੀਂ। ਮੈਂ ਆਹ ਕੀ ਚੀਜ਼ ਹੈ? ਸਾਬਣ?
ਸਾਬਣ ਆ ਜੀ, ਆਰਗੈਨਿਕ ਸਾਬਣ, ਵਿਦਆਊਟ ਕੈਮੀਕਲ ਤੋਂ, ਵਿਦਆਊਟ ਪਰਫਿਊਮ ਤੋਂ ਜੀ।
ਹਲਦੀ ਟੋਮੈਟੋ ਸੋਪ ਮੰਨਦੇ।
ਕੀ ਆ?
ਸਾਬਣ ਬਿਨਾ ਕੈਮੀਕਲ ਤੋਂ।
ਸੂਰ ਦਾ ਚਾਰ ਦਾ ਲੈਣਾ।
ਸੂਰ ਦਾ, ਬੱਕਰੇ ਦਾ ਚਾਹ ਲੈਣਾ ਉਹ ਉਧਰ।
ਲੈ ਲਾ ਲੋ, ਮੈਂ ਨਹੀਂ ਲੋੜ ਸਿਆਲ ਮਹੀਨੇ ਨਾਲੇ ਕੁਝ ਬਣਾਉਣਾ।
ਸਰਪੰਚਾਂ ਨੂੰ ਬਹੁਤ ਲੋੜ ਪੈਂਦੀ ਇਹਦੀ, ਸਰਪੰਚਾਂ ਨੂੰ ਬਹੁਤ ਲੋੜ ਪੈਂਦੀ। ਰੰਧਾਵਾ ਟਾਹਲੀ ਵਾਲਾ ਸ਼ਾਇਦ। ਅੱਛਾ ਹਾਂ, ਠੀਕ ਠੀਕ ਠੀਕ। ਸਪੈਸ਼ਲ ਬੱਕਰੇ ਦੇਸੀ ਮੁਰਗੇ ਦਾ ਅਚਾਰ। ਕੀ ਲੱਭਦੇ? ਇਹ ਵੀ ਉਹੀ ਆ, ਪੀਨਟ ਬਟਰ। ਇਹ ਪਾਣੀ ਪੂਣੀ ਪੀ ਲਿਆ ਕਿਤੇ ਯਾਰ।
ਉਹ ਫਾਰਮ ਦੀ ਬਣਾਓ ਵੀਡੀਓ।
ਕਿਹੜੇ ਫਾਰਮ ਦੀ?
ਸਰਪੰਚ dairy farm ਦੀ।
ਸਰਪੰਚ dairy farm. ਲਓ ਜੀ, ਸਰਪੰਚ ਨਾਲ ਬਹੁਤ ਪਿਆਰਾ ਤਾਂ ਕਰਕੇ। ਇੱਧਰ ਇਸਤਰੀਆਂ ਦੇ ਯੂਜ਼ ਕਰਨ ਵਾਲਾ ਸਮਾਨ।
950 ਰੁਪਏ ਦਾ ਪ੍ਰਾਈਸ ਹੈ, ਇੱਕ ਦੇ ਰਹੇ ਹਾਂ।
ਲੈ ਵੀ ਭਾਈ ਨੇ ਸਬਜ਼ੀਆਂ ਸੁਬਜ਼ੀਆਂ ਸਾਰੀਆਂ ਕੱਟ ਕੇ ਰੱਖੀਆਂ ਹੈ। ਅੱਜ ਸ਼ਾਮ ਨੂੰ ਤੜਕੇ ਲੱਗਣਗੇ ਅੱਜ। ਉਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆ ਜਾਓ ਹੁਣ।
ਇਸਕੇ ਸਿਰ ਮੇ ਮਾਰੇ ਤੁਸੀਂ।
ਮਹਿੰਗਾ ਪੈ ਜੂ ਸਾਨੂੰ ਵੀਰੇ, 350 ਤੋਂ ਮਹਿੰਗਾ ਪੈ।
ਚਲੋ ਅੱਗੇ। ਗੁੜ ਲੈ ਵੀ, ਕਈ ਪ੍ਰਕਾਰ ਦਾ ਗੁੜ ਹੈ ਵੀ ਇਹ ਤਾਂ। ਉਹ ਪਾਣੀ ਪੂਣੀ ਪਾ ਦੋ ਕਿਤੇ ਸਾਨੂੰ।
ਨਾ ਦੇਖ, ਗਲਤ ਗੱਲਾਂ ਨਹੀਂ।
ਗਲਤ ਗੱਲ।
ਹੈਲੋ।
ਇਹ ਤਾਂ ਖੇਤੀਬਾੜੀ ਦੇ ਸੰਦ ਸਾਰੇ। ਵਾਹ।
ਚਲੋ ਓਕੇ। ਪਕੌੜੇ।
ਹਾਂ, ਨਹੀਂ ਠੰਡਾ ਕਰ ਲੈਂਦੇ ਥੋੜਾ ਥੋੜਾ। ਅੱਛਾ, ਨਹੀਂ ਪਾਣੀ ਕਿੱਥੇ ਪਹਿਲਾਂ? ਪਾਣੀ ਵੀ
ਆਹ ਪਾਣੀ ਆ, ਪਾਣੀ ਆ ਕੀ ਆ? ਆ ਬੋਤਲ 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 ਪਕੌੜੇ। ਪਾਣੀ ਪੀ ਪਹਿਲਾਂ ਯਾਰ।
ਗਰਮ ਹੈ, ਇਹਦੇ ਲਾਗੇ ਆ।
ਠੰਡਾ ਹੈ ਨਹੀਂ?
ਉਹ ਲਿਆ ਤਾ ਜੀ ਭਾਈ, ਉਹ ਦੂਜੀ ਦੀ ਉਹ ਗਰਮ ਹੈ ਇਹਦੇ ਲਾਗੇ।
ਪਾਣੀ ਦੀ ਬੋਤਲ ਬਸ।
ਬੋਤਲ ਪਾਣੀ ਪੜੀ ਕਿੱਥੇ ਪੜੀ?
ਅੱਛਾ, ਇਹਦੀ ਗੱਲ ਕਰਦਾ ਤੂੰ? ਇਹਦੀ ਗੱਲ, ਅੱਛਾ ਅੱਛਾ ਅੱਛਾ, ਇਹਦੀ ਗੱਲ ਕਰਦਾ ਤੂੰ।
ਯੂਨੀਵਰਸਿਟੀ।
2000 ਦੀ ਪੈਣੀ ਟਰਾਲੀ ਦੱਸ ਦੇ।
ਬਦਾਮਾਂ ਵਾਲਾ ਦੁੱਧ।
ਆ ਪਨੀਰ ਦੇ ਪਕੌੜੇ।
ਹਾਂ, ਇਹ ਤੁਸੀਂ ਐਵੇਂ ਨਹੀਂ ਏਡੀ ਦੂਰੋਂ ਭੱਜੇ ਆਉਂਦੇ ਆ ਹੁਸ਼ਿਆਰਪੁਰ ਤੋਂ।
ਪਾਣੀ ਹੁਣ ਕਿਹੜੇ ਗਲਾਸ ਆਹੀ ਦੇ ਦੇ ਲਾ ਦੇ ਲਾ ਦੇ।
ਇੰਨਾ ਜੀ ਪੀ ਲੈਣਾ ਦੁੱਧ ਪੀ ਲੈਣਾ
ਹੋਰ ਹੋਰ।
ਹੈਂ,
ਆ ਲਓ।
ਪਾਣੀ ਨੂੰ ਆਹ ਪੀਓ ਯਾਰ, ਤੁਸੀਂ ਇੱਕ ਪਾਣੀ ਪੀਓ ਨਾ।
ਅੱਛਾ, ਲਓ ਜੀ, ਮੱਝਾਂ ਦੇਖੋ।
ਕੱਟਿਆਂ ਦਾ ਕੰਪੀਟੀਸ਼ਨ ਹੋਇਆ ਸੀ, ਉਹਦੇ ਵਿੱਚੋਂ ਜਿਹੜੇ ਪਹਿਲੇ 3 ਨੰਬਰਾਂ ਤੇ ਆਏ ਸੀ ਕੱਟੇ, ਉਹਨਾਂ ਨੂੰ ਛੱਡ ਕੇ ਬਾਕੀ ਕੱਟੇ ਰਿੰਗ ਦੇ ਵਿੱਚ ਲੈ ਕੇ ਪਹੁੰਚੋ।
ਹੋਰ ਖਾਣਾ ਦੇਖੋ ਤੁਸੀਂ।
ਹਾਂਜੀ, ਰਿੰਗ ਨੰਬਰ 2 ਦੇ ਵਿੱਚ।
ਹੈਲੋ, ਹਾਂਜੀ ਵੀਰੇ, ਨੀਲੀ ਰਾਵੀ ਵਾਲੇ ਆ ਜਾਓ ਭਰਾ, ਤੁਹਾਨੂੰ ਬਾਜਾਂ ਮਾਰੀ ਜਾਂਦੇ ਹੋ।
ਅੱਛਾ,
ਤਿੰਨ ਕੱਟੇ ਪਹਿਲੇ, ਦੂਜੇ ਤੀਜੇ ਰਹਿਣ ਦਿਓ, ਉਹ ਆਪਦੇ ਰੱਖੋ, ਉਹਨਾਂ ਦੇ ਨਾਮ ਪਾਏ ਹੋਏ, ਦੂਜੇ ਕੱਟੇ ਆਪਦੇ ਸਰਟੀਫਿਕੇਟ ਕੁਛ ਵੀ ਆਏ। ਤੇ ਇੱਕ ਬਾਈ ਬਣ ਕੇ ਰਿਕਵੈਸਟ ਹੀ ਹੈ, ਕੋਈ ਵੀ ਆਪਾਂ ਰਿੰਗ ਦੇ ਵਿੱਚ ਕੋਈ ਸਰਟੀਫਿਕੇਟ ਘੱਟ ਕਰਦੇ ਆ, ਵੱਧ ਕਰਦੇ ਆ, ਕੁਛ ਵੀ ਕਰਦੇ ਆ, ਇੱਕ ਵਾਰੀ ਰਹਿ ਜ਼ਰੂਰ ਕਰੋ ਵੀਰ ਬਣ ਕੇ। ਬੇਨਤੀ ਹੈ ਸਾਰਿਆਂ ਨੂੰ ਆਪਾਂ ਨੂੰ ਤੇ ਉਹ ਰਾਏ ਆਪਾਂ ਜ਼ਰੂਰ ਕਰ ਲਿਆ ਕਰੀਏ। ਹੁਣ ਉਹ ਭਰਾ ਉੱਥੇ ਖੜੇ ਸੀਗੇ ਤੇ ਉਹਨਾਂ ਨੂੰ ਦੁਬਾਰੇ ਕੱਟੇ ਸੱਦ ਲਓ, ਉਹਨਾਂ ਨੂੰ ਜਿਹੜਾ ਸਰਟੀਫਿਕੇਟ ਚੌਥਾ ਬਣਦਾ ਉਹ ਵੀ ਦਿਓ, ਪੰਜਵਾਂ ਬਣਦਾ ਉਹ ਵੀ ਦਿਓ। ਜਾਣੀ ਕਿ ਦਸਾਂ ਤੱਕ ਯਾਰ ਸਰਟੀਫਿਕੇਟ ਦਾ ਆਪਾਂ ਆਖਿਆ ਵਾ ਦੇਣੇ ਆ, ਭਾਵੇਂ ਦੀ ਜਿਹੜਾ ਬੰਦਾ ਲੈ ਕੇ ਆ ਕਿਰਾਇਆ ਬਚਾ ਕੇ, ਜੇ ਆਪਾਂ ਕਹਿੰਦੇ ਹਾਂ ਉਹ ਗੱਲ ਵੱਖਰੀ ਹੈ, ਜੇ 7 ਆ 7 ਆਉਣਗੇ, 15 15 ਆਉਣਗੇ, 10 ਆ 10 ਆਉਣਗੇ।
ਆਹੋ
ਬੱਲੇ ਬੱਲੇ ਬੱਲੇ,
ਇਹ ਹੁੰਦੇ ਕੱਟਿਆਂ ਦੇ ਦੇਖਣ ਵਾਲੇ।
ਇਹ ਸਾਲਾ ਜੰਮੂ ਦਾ ਝੋਟਾ ਹੀ ਹੈ, ਸਹੀ ਗੱਲ
ਇਹ ਸੋਹਣਾ ਵੀ ਸੇਵਾ।
ਸੋਹਣਾ ਨੱਕ ਦਾ।
ਸੋਹਣਾ ਕੱਟਾ ਤਾਂ ਬੰਦਾ ਟੈਸਟ ਹੀ ਕਰਨ ਵਾਲਾ।
ਹਾਂ,
ਕਿੰਨੀ ਉਮਰ ਹੋ ਗਈ ਇਹਦੀ ਰੱਖੇ
ਬਹੁਤ ਸਵਾਰ ਕੇ।
ਦੋ ਦੰਦ ਆ, 3 ਕੁ ਸਾਲ ਦਾ ਹੋਣਾ।
ਭਾਈ? ਕਿੰਨੀ ਏਜ ਆ ਜੀ?
ਹਾਂਜੀ ਹਾਂਜੀ, 2.5 ਕੁ ਸਾਲ ਦਾ ਲਾ ਲਓ।
ਹਾਂ,
ਕਿੱਦਾਂ ਮੱਝਾਂ ਕਰ ਲਾ ਪਿਆ ਨਵੀਆਂ ਐ ਫੇ ਮੱਝਾਂ
ਵਾਹ।
ਕ੍ਰੋਸ ਕਰਾਉਂਦੇ ਬੱਚਾ?
ਵਾਲਾ ਕ੍ਰਾਸ ਕਰਨਾ ਪਿਆ।
ਅਜੇ ਨਹੀਂ ਕਰਦੇ ਹੁਣ।
ਅੱਛਾ,
ਹਾਂ,
ਠੀਕ
ਇਹਦੀ ਮਾਂ ਕਿੰਨਾ ਕੁ ਦੁੱਧ ਦਿੰਦੀ?
ਭਾਈ, ਇਹਦੀ ਮਦਰ ਰਿਕਾਰਡ।
ਅੰਗਰੇਜ਼ੀ ਚ ਗੱਲ ਕਰ।
ਹੂੰ,
ਕਿੱਦਾਂ ਇਹ ਨੀਲੀ ਰਾਵੀ ਆ? ਨੀਲੀ ਰਾਵੀ ਭਾਜੀ, ਇਹ
ਨੀਲੀ ਨੀਲੀ।
ਨੀਲੀ ਰਾਵੀ
ਬਹੁਤ ਵਧੀਆ, ਧੰਨਵਾਦ ਜੀ, ਧੰਨਵਾਦ।
ਔਰ ਔਰ ਉਹਦਾ ਵੀ ਖਰਾ।
ਆ ਦੇ ਹੋਏ ਆ, ਉਹਨਾਂ ਵੀ ਸੋਹਣਾ ਝੋਟਾ
ਪਿੰਡੇ ਪਿੰਡੇ ਦੇਖੋ, ਪਿੰਡੇ।
ਪਿੰਡ ਦੇ
ਗਲਤ ਕਰਤਾ ਸੀ ਯਾਰ ਕੰਮ ਪਹਿਲਾਂ।
ਕਿੱਦਾਂ
ਹੈਲੋ, ਉਹ ਦੁਬਾਰੇ ਰਿੰਗ 'ਚ ਬਾੜੇ ਨੇ ਹੁਣ, ਰੌਲਾ ਪੈ ਗਿਆ, ਦੁਬਾਰੇ ਰਿੰਗ 'ਚ ਬਾੜੇ ਨੇ, ਦੁਬਾਰੇ ਬਾੜ ਤੇ ਰਿੰਗ 'ਚ ਦੁਬਾਰੇ।
ਹਾਂ,
ਨਾ ਨਾ, ਸਾਰਿਆਂ ਨੇ ਰੌਲਾ ਪਾਤਾ ਵੀ ਐ ਗਲਤ ਕਰਿਆ, ਤਿੰਨ ਤੱਕ ਕਿਉਂ ਕੱਢਿਆ? ਨਾ ਨਾ, ਕਰਤਾ ਦੁਬਾਰੇ ਕੰਮ, ਹੁਣ ਆਪਣਾ ਨੰਬਰ ਪਊ।
ਪਿੱਛੇ ਇਹਨਾਂ ਦਾ ਬਾਈ, ਕੀ ਇਹ ਬੈਨੀਫਿਟ ਕੀ ਮਿਲਦਾ ਤੁਹਾਨੂੰ ਸਾਨੂੰ?
ਬੈਨੀਫਿਟ ਯਾਰ ਵੀਰੇ, ਇਹ ਤਿੰਨ ਤੱਕ ਹੀ ਕੱਢ ਕੇ ਬੰਦ ਕਰ ਗਏ ਯਾਰ।
ਤਿੰਨ ਤੱਕ ਹੀ ਕੱਢੇ ਨੇ ਬਾਈ ਯਾਰ ਪਹਿਲਾਂ।
ਅੱਛਾ ਅੱਛਾ
ਹੁਣ ਆਪਣਾ ਚੌਥੇ ਤੇ ਲਾਇਆ ਹੋਇਆ ਸੀਗਾ, ਸਰਟੀਫਿਕੇਟ ਹੀ ਨਹੀਂ ਦਿੱਤਾ ਕੁਛ ਨਹੀਂ, ਕਹਿੰਦੇ ਬਾਹਰੇ ਲੈ ਜਾਓ, ਸਾਰੀ ਕੱਢਤੇ ਹੀ ਬਾਰੇ।
ਅੱਛਾ। ਹਾਂ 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 ਹਾਂ।
ਹੁਣ ਅਸੀਂ ਉੱਪਰ ਪਿੰਦੀ ਕੋਲ ਗਏ ਦੁਬਾਰੇ, ਮੈਂ ਯਾਰ ਹੱਲ ਕਰੋ ਕੋਈ।
ਹੂੰ
ਕੁਛ ਵੀ ਨਹੀਂ ਲਾਇਆ ਯਾਰ, ਇਹ ਊਂ 10 ਤੱਕ ਕੱਢਦੇ ਆ
ਹੂੰ।
ਫੇਰ ਯਾਰ।
ਓਹੋ, ਆ ਇਹ ਵਾਲਾ ਖਰਾ।
ਉਹ ਸਾਲਾ ਮੈਨੂੰ ਲੱਗਦਾ ਉਹਦਾ ਕਿਹੜਾ ਮੋਹਰਾ ਨਸਲ ਨਹੀਂ
ਇੱਥੇ ਤਾਂ ਬਈ ਤਿੰਨ ਤੇ ਆਪਣਾ ਚੌਥੇ ਨੰਬਰ ਤੇ ਸੀਗਾ। ਹੁਣ ਦੇਖੋ ਕੀ ਕਰਦੇ, ਪਹਿਲਾਂ ਚੌਥੇ ਤੇ ਖੜਾ।
ਸਿੰਘ।
ਵਾਹਿਗੁਰੂ ਵਾਹਿਗੁਰੂ। ਧਰਮਿੰਦਰ ਦੇ ਬੱਚੇ, ਵਾਹ, ਕਿਆ ਝੋਟਾ ਯਾਰ। ਕਿਉਂ ਮੰਨਦਾ ਵੇ? ਵਾਹਿਗੁਰੂ ਵਾਹਿਗੁਰੂ।
ਫਸਟ ਲੱਗਾ ਜੀ। ਠੀਕ ਹੈ ਜੀ। ਕਿਹੜੇ ਦਾ ਬੱਚਾ ਇਹ? ਇਹ 113 ਦਾ ਜੀ, ਉਧਰੋਂ ਮਾਇਆ ਮਾਈ ਦਾ।
ਝੋਟੇ ਦੇਖੋ। ਵਾਹਿਗੁਰੂ ਵਾਹਿਗੁਰੂ, ਕਿਆ ਬਾਤ ਆ। ਜੁਗਾੜ ਕਿੰਨਾ ਵਧੀਆ ਬਣਾਇਆ।
ਗੱਡੀ ਨੇ ਇਦਾਂ ਇਕੱਠਾ ਕਰ ਲਿਆ।
ਹਾਂ ਹਨਾ, ਬੜੀ ਮਿਹਨਤ ਦਾ ਕੰਮ ਹੈ, ਬੜਾ ਜ਼ੋਰ ਦਾ ਕੰਮ।
ਸਿੰਘ ਏਦਾਂ ਫਸਦੇ ਨਹੀਂ ਪੂਰੀ ਸਹੀ ਨਾਲ ਸੋਹਣਾ ਲੱਗਦਾ।
ਹਾਂ, ਤੇ ਕਿਹਦਾ ਵਿੱਚ ਖੁੱਭ ਜਾਂਦੇ ਨਾ, ਖੁੱਭ ਜਾਂਦੇ ਵਿੱਚ ਇਹਦਾ। ਲਓ ਜੀ, ਇਸ ਤਰ੍ਹਾਂ ਦੇਖੋ ਮੱਝਾਂ ਦੇ ਯੋਰ, ਮੱਝਾਂ ਹੀ ਮੱਝਾਂ, ਧਨੌਲਾ ਮੇਲੇ ਦੀਆਂ ਰੌਣਕਾਂ। ਸੋ ਖਚਾ ਖਚ ਭਰਿਆ ਹੋਇਆ ਮੇਲਾ। ਆਪਣੇ ਆਪਣੇ ਪਸ਼ੂ ਲੈ ਕੇ ਹੋਏ, ਮੱਝਾਂ ਲੈ ਕੇ ਆਏ ਹੋਏ ਨੇ, ਝੋਟੇ ਲੈ ਕੇ ਆਏ ਹੋਏ ਨੇ ਡੰਗਰ ਆਪਣੇ ਕਿਸਾਨ ਵੀਰ ਸਾਡੇ। ਸੋ ਨੰਬਰ ਨਿਕਲਦਾ ਪਿਆ, ਪਹਿਲੇ ਨੰਬਰ, 2 ਨੰਬਰ, 3 ਨੰਬਰ। ਸਾਡੇ ਸਰਪੰਚ ਸਾਹਿਬ, ਦੋਵੇਂ ਸਰਪੰਚ ਸੈਕਟਰੀ ਬੈਠੇ ਨੇ। ਵਾਹਿਗੁਰੂ ਵਾਹਿਗੁਰੂ। ਕੀ ਨਾਮ ਹੈ? ਗੋਲੂ।
ਕਿੰਨੀ ਉਮਰ ਹੋ ਜੀ ਇਹਦੀ? 4 ਸਾਲ।
ਬੱਲੇ ਬੱਲੇ।
ਸ਼ੌਂਕ ਦਾ ਵਾਕਈ ਕੋਈ ਮੁੱਲ ਨਹੀਂ ਯਾਰਾ।
ਇਹ ਗੋਲੂ ਗੋਲੂ ਇਹ 2 ਆ ਗੋਲੂ।
ਇਹ ਵਿਧਾਇਕ ਹੈ।
ਹੈ ਦੂਸਰਾ ਉਹ ਕਿੱਥੇ ਹੈ ਗੋਲੂ?
ਵਿਧਾਇਕ ਘਰ ਹੈ।
ਅੱਛਾ, ਉਹ ਨਹੀਂ ਲੈ ਗਏ।
ਹਾਥੀ ਆ ਓਏ, ਗੱਡੀ ਦੇ ਆ ਵੀ ਇਹਦੀ, ਭਾਵੇਂ ਮੰਜਾ ਡਾ ਲਓ। ਬਹੁਤ ਵਧੀਆ ਜੀ, ਬਹੁਤ ਸੋਹਣਾ ਬਣਾਇਆ ਤੁਸੀਂ, ਬਹੁਤ ਸੋਹਣਾ, ਰੂਹ ਖੁਸ਼ ਹੋ ਗਈ ਦੇਖ ਕੇ। ਕਿਹੜੀਆਂ ਵੈਰਾਈਟੀਆਂ ਜੀ ਇਹ?
ਅੱਲਾ ਨਹੀਂ ਨਹੀਂ ਬੱਕਰੀ ਆ ਬੱਕਰੀ ਨਸਲਾਂ ਦੇਖ।
ਕੀ ਕੀ ਹੈ? ਹੈਂ?
ਆ ਬੱਕਰੀ ਨਸਲ ਦੇਖ, ਇਹ ਪੁੱਛ ਕਿਹੜੀ ਨਸਲ ਆ
ਇਹ ਸਾਲੀ ਕਿਹੜੀ ਨਸਲ ਹੈ?
ਭਾਈ? ਇਹ ਬੱਕਰੀ ਕਿਹੜੀ ਨਸਲ? ਭੇਡੂ ਹੈ ਬੱਕਰੀ?
ਨਹੀਂ, ਬੱਕਰੀ ਹੈ ਕੀ ਹੈ?
ਬੱਕਰੀ ਆ।
ਆਉਂਦਾ ਬੰਦਾ ਯਾਰ ਸਾਡਾ ਰਿੰਗ 'ਚ ਗਿਆ।
ਭਾਈ ਇਹ ਬੱਕਰੀ ਬੱਕਰੀ ਹੈ,
ਇਹ ਬੱਕਰੀ ਵੀ ਬੱਕਰੀ।
ਹਾਂਜੀ, ਇਹ ਬੰਡੂਰ ਆ ਬਈ, ਭੇਡਾਂ ਦੀ ਨਸਲ ਹੀ ਆ।
ਇਹ ਬੱਕਰੀ
ਅੱਛਾ, ਬੰਡੂਰ, ਵਾਹ।
ਭੇਡਾਂ ਦੀ ਨਸਲ ਆ। ਆ ਵੀ ਬਿੱਲੀਆਂ,
ਚਲ ਆ ਜਾਓ।
ਕਬੂਤਰ, ਇਹ ਵੀ ਕਬੂਤਰ, ਇਹ ਵੀ ਕਬੂਤਰ। ਚਲੋ।
ਇਹ ਬੁੱਲ ਕਿਹੜਾ?
ਇਹ ਅਲੀਸ਼ਾਨ ਬਈ।
ਅਲੀਸ਼ਾ ਲੈ ਪਾਇਆ ਰਿੰਗ 'ਚ
ਪਾਉਣਾ ਜੀ 3 ਵਜੇ ਅੱਜ।
ਕੱਲ ਅੱਜ 3 ਵਜੇ। ਕਿਹੜੀ ਜਗ੍ਹਾ ਤੋਂ ਹੈ?
ਇਹ ਮੁਕਤਸਰ ਤੋਂ ਹੀ, ਬਰੀ ਵਾਲਾ।
ਕਿਹੜਾ ਪਿੰਡ?
ਬਰੀ ਵਾਲਾ ਜੀ।
ਬਰੀ ਵਾਲਾ। ਕਿੰਨੀ ਦੇਰ ਤੋਂ ਹੋ ਗਿਆ ਇਹ?
ਇਹ 4 ਸਾਲ ਦਾ ਹੋ ਗਿਆ ਜੀ।
ਲਓ ਜੀ ਲਓ, ਗਾਈਆਂ ਮੱਝਾਂ ਦੇ ਰੱਸੇ।
ਮੈਂ ਦੇਖ ਲਿਆ।
ਹੈਂ?
ਨਹੀਂ ਸਾਲੇ ਕੁਝ ਵੀ ਚੱਲਦੇ
ਕੀ ਥੋੜੇ
ਅੱਛਾ,
ਨਾ ਰਸੇ ਰਸੇ।
ਭਾਈ ਇਹ ਕਿੰਨੇ ਦਾ ਹੈ? ਓਏ 100 ਦਾ ਲੈ ਕੇ ਜਾਣੇ ਯਾਰ।
ਠੀਕ ਹੈ ਇਹ। ਹੈਂ?
ਠੀਕ ਹੈ ਵੀ ਬੁੱਚ ਲੱਗਾ ਹਲਕਾ ਆ ਇਹ।
ਨਹੀਂ ਲੈ ਚਲੀ ਫਿਰ।
ਲੈ ਲਓ, ਥੋੜਾ ਚੰਗਾ ਸਫਾਈ ਕਰਨ ਨੂੰ ਠੀਕ ਆ।
ਪਹਿਲਾਂ ਸਾਡੇ ਚੱਲਣਾ ਵੀ ਸਾਡਾ ਚੱਲਦੇ ਲੋਹੇ ਵਾਲੇ, ਲੋਹੇ ਵਾਲੇ ਚੱਲਦੇ ਸਾਡੇ।
ਹੈ
ਇਹ ਸਾਲ ਚੱਲ ਜੂ।
ਨਾ, ਇਹ ਵਧੀਆ ਸਾਰੇ।
ਹਾਂ ਹਾਂ।
ਲੋਹੇ ਵਾਲਾ ਲੈਣਾ, ਲੋਹੇ ਵਾਲਾ ਲੈ ਲਾ। ਹਲੋ ਬਈ।
ਆਟਾ ਜੀ ਕਣਕ ਦਾ, ਬਾਜਰੇ ਦਾ, ਮਲਟੀਗ੍ਰੇਨ ਬੇਸਨ ਜੀ।
ਅੱਛਾ।
11 ਤਰ੍ਹਾਂ ਦਾ ਆਟਾ ਮਿਲੂ ਜੀ।
ਕੀ ਰੇਟ ਆ?
ਮੱਕੀ ਦਾ ਆਟਾ ਜਿਹੜੀ ਕਿਲੋ ਵਾਲੀ ਪੈਕਿੰਗ ਹੈ ਜੀ, ਉਹ ਤਾਂ 60 ਰੁਪਏ ਦੀ।
ਅੱਛਾ।
ਜਿਹੜੀ 5 ਕਿਲੋ ਵਾਲੀ, ਇਹ ਹਰੀਗੜ੍ਹ ਤੋਂ ਆਉਂਦਾ ਜੀ।
ਇਹ 60 ਰੁਪਏ ਕਿਲੋ?
ਜਿਹੜੀ ਕਿਲੋ ਦੀ ਉਹ ਤਾਂ 60 ਪੈਂਦੀ ਜੀ, ਜੇ 5 ਕਿਲੋ ਇਕੱਠਾ ਲੈਂਦੇ ਤਾਂ 50 ਰੁਪਏ
ਇਹ ਹਰੀਗੜ੍ਹ ਕਾਤੇ ਲਾਏ ਘਰਾਟ ਇਹਨਾਂ ਨੇ?
ਹੈ ਜੀ।
ਕਾਤੇ ਲਾਏ ਘਰਾਟ ਹਰੀਗੜ੍ਹ?
ਇਹ ਪਹਿਲਾਂ ਇਹ ਪਾਣੀ ਨਾਲ ਚੱਲਦੇ ਤੇ ਉਹ ਤਾਂ ਬੰਦ ਹੋ ਗਏ ਜੀ।
ਹਾਂ।
ਉਸੇ ਤਰ੍ਹਾਂ ਮੋਟਰ ਦੇ ਚੱਕਰ ਘਟਾ ਕੇ ਸਲੋ ਚੱਲਦੇ ਨੇ।
ਅੱਛਾ, ਚੱਕੀ ਚੱਕੀ ਵਾਲਾ ਹੀ
ਅੱਛਾ, ਗੇੜਾ ਘੱਟ ਕਰਤਾ।
ਹਾਂ।
ਆ।
ਹਾਂਜੀ।
ਚਲੋ ਜੀ, ਚਲੀਏ।
ਹਾਂ, ਐ ਹੁਣ ਤਾਂ ਨਿਆਣੇ ਵੀ ਹੋ ਗਏ ਦੋ ਦੋ, ਅਜੇ ਵੀ ਕੁਆਰੇ
ਚਲੋ ਜੀ, ਸਵਾਦ ਧਨੌਲੇ ਮੇਲੇ ਤੋਂ ਹੋ ਕੇ ਨਿਕਲ ਗਏ ਹੁਣ ਆਪਾਂ ਫਤਿਹਗੜ੍ਹ ਸਾਹਿਬ ਸਰਹੰਦ।
ਹੈਂ।
ਹੈਂ,
ਉਹਨੇ ਮਾਂ ਦਾ ਵੀ ਬਲੌਗ ਚਲਾਇਆ ਯਾਰ।
ਵਧੀਆ ਵਧੀਆ।
ਬੜੀ ਮੁਸ਼ਕਲ ਜ਼ੋਰ ਲਾ ਕੇ।
ਹਾਂ, ਜਨਤਕ ਗੈਸ ਦੀ ਗੋਲੀ।
ਨਹੀਂ ਨਹੀਂ, ਮੈਂ ਤਾਂ ਜਿਹੜੀ ਉਹ ਮੇਰਾ ਥੋੜਾ ਨਾ ਗਲਾ ਜਿਹਾ ਗਲਾ ਦੁਖਦਾ ਹੈਗੀ ਆ।
ਲੈ, ਪੈਰਾਸੀਟਾਮੋਲ ਖਾ ਲਾ।
Very good. ਲਓ ਜੀ, ਮੋਟਰ ਦਾ ਪਾਣੀ ਆ, ਨਾਭੇ ਪੁੱਜ ਗਿਆ। ਬੜਾ ਲੰਬਾ ਸਫ਼ਰ ਆ। ਵਾਹਿਗੁਰੂ ਵਾਹਿਗੁਰੂ, ਓਏ ਥੱਕ ਹੋ ਗਿਆ। ਲਿਆਓ ਪੀਜੀ ਦੋ, ਪੈਰਾਸਟਾਮੋਲ ਖਾਈਏ।
ਗੋਲੀਆਂ ਖਾਣੀਆਂ ਹੁਣ ਫੇਰ ਖਾਲੀ ਗੋਲੀ।
ਈ
ਮੋਟਰ ਦਾ ਲੱਗੇ ਪਾਣੀ ਪੀਣ।
ਆ ਮੋਟਰਾਂ ਦਾ ਪਾਣੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਕਾਲ ਕੰਬਾਈਨ, ਮੋਟਰਾਂ ਦਾ ਪਾਣੀ, ਨਾਭੇ ਦਾ ਪਾਣੀ। ਇੱਥੇ ਆਪਣੇ ਭੁਪਿੰਦਰ ਭਾਜੀ ਵੀਰਾਂ ਦੇ ਇੱਥੇ ਆਪਣੇ।
ਮੈਂ ਮੋਟਰ ਦੇਖੀ ਚੱਲਦੀ, ਮੈਂ ਉਹ ਦੇਖੀ ਸੀ ਅੱਖ ਟੱਕਾ ਕੇ।
ਕਹਿੰਦਾ ਪੁਰਾਣੀ ਮਸ਼ੀਨ ਕਟਾਓ, ਨਵੀਂ ਪਾਓ। ਫੜਾਓ, ਲਿਆਓ।
ਲਿਆ ਭਾਈ।
ਲਓ ਜੀ, ਕਾਫੀ ਟਾਈਮ ਹੋ ਗਿਆ, ਸਵੇਰ ਦੇ 4 ਵਜੇ ਨਿਕਲੇ ਹੋਏ ਆ ਆਪਾਂ ਔਰ ਇਸ ਵੇਲੇ ਅਸੀਂ ਨੂੰ ਘੱਟੋ ਘੱਟ ਨਹੀਂ ਤਾਂ ਟਾਈਮ ਮੇਰੇ ਖਿਆਲ ਨਾਲ ਸੋਖਣਾ ਹੋ ਗਿਆ, 7:30 ਹੋ ਚੁੱਕੇ ਨੇ, 7:15। ਤੇ ਅਸੀਂ ਇਸ ਵੇਲੇ ਔਨ the way to ਪਿੰਡ ਤੇ ਜਾ ਰਹੇ ਪਏ, ਆਪਣੇ ਪਿੰਡ ਰਾਘੋਵਾਲ ਜਾ ਰਹੇ ਹਾਂ। ਸੋ ਕੱਲ੍ਹ ਦੀਆਂ ਵੀ ਤਿਆਰੀਆਂ ਪੰਚਾਇਤ ਨੂੰ ਲੈ ਕੇ ਤੇ ਸਹੁੰ ਚੱਕਣੀ ਕੱਲ੍ਹ ਆਪਾਂ। ਸੋ ਚਲੋ, ਕੱਲ੍ਹ ਮਿਲਦੇ ਹਾਂ ਕੱਲ੍ਹ ਫਿਰ।
ਜੀ।